ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਅੰਦਰ ਹੈ ਇੱਕ ਜੋਤ ਬੰਦੇ, ਤੂੰ ਉਹਦੇ ਬਾਰੇ ਸੋਚ ਬੰਦੇ। ਲੱਕ ਬੰਨ੍ਹ ਲਿਆ ਠੱਗੀ ਠੋਰੀ ਤੇ ਕੋਈ ਕੰਮ ਨਾ ਕਰਦਾ ਚੱਜ ਦਾ। ਤੁਰ ਜਾਣਾ ਦੁਨੀਆਂ ਤੋਂ, ਸਿਰ ਤੇ ਮੌਤ ਨਗਾਰਾ ਵੱਜਦਾ। ਤੁਰ ਜਾਣਾ ਦੁਨੀਆਂ ਤੋਂ, ਸਿਰ ਤੇ ਮੌਤ ਨਗਾਰਾ ਵੱਜਦਾ। ਪਾਪ ਕਰ ਕਰ ਤੁਰਿਆ ਫਿਰਦਾ, ਮਾਇਆ ਕਰਦਾ ਇਕੱਠੀ। ਇੱਕ ਦਿਨ ਡੋਰ ਸਵਾਸਾਂ ਵਾਲੀ ਅੱਧ ਵਿੱਚ ਜਾਣੀ ਕੱਟੀ। ਸਭ ਕੁਝ ਇੱਥੇ ਰਹਿ ਜਾਣਾ, ਜਿਸ ਲਈ ਰਾਤ ਦਿਨੇ ਤੂੰ ਮਰਦਾ। ਤੁਰ ਜਾਣਾ ਦੁਨੀਆਂ ਤੋਂ, ਸਿਰ ਤੇ ਮੌਤ ਨਗਾਰਾ ਵੱਜਦਾ। ਤੁਰ ਜਾਣਾ ਦੁਨੀਆਂ ਤੋਂ, ਸਿਰ ਤੇ ਮੌਤ ਨਗਾਰਾ ਵੱਜਦਾ। ਮੋਇਆ ਰੰਗ ਤਮਾਸ਼ਿਆਂ ਤੈਨੂੰ ਉਲਝ ਗਈ ਤੇਰੀ ਤਾਣੀ। ਪਿਆਰ ਨਾਲ ਕਦੇ ਪੜ੍ਹੀ ਨਾ ਤੂੰ ਸਤਿਗੁਰ ਦੀ ਬਾਣੀ। ਬਸ ਚੇਤੇ ਰੱਖੀਂ ਤੂੰ, ਬਸ ਚੇਤੇ ਰੱਖੀਂ ਤੂੰ ਸਾਡਾ ਅੱਜ ਇਹ ਬੋਲ ਪਿਆਰਾ। ਤੁਰ ਜਾਣਾ ਦੁਨੀਆਂ ਤੋਂ, ਸਿਰ ਤੇ ਵੱਜਦਾ ਮੌਤ ਨਗਾਰਾ। ਤੁਰ ਜਾਣਾ ਦੁਨੀਆਂ ਤੋਂ, ਸਿਰ ਤੇ ਵੱਜਦਾ ਮੌਤ ਨਗਾਰਾ। ਸਦਾ ਸੱਚ ਬੋਲਦੀ ਬੰਦੇ ਧਰਮ ਰਾਜ ਦੀ ਤੱਕੜੀ। ਫਿਰ ਭੱਜ ਕਿਧਰੇ ਨਾ ਹੋਣਾ ਜਦੋਂ ਸੰਗੀ ਜਮਾਂ ਨੇ ਪਕੜੀ। ਫਿਰੇ ਪਾਪ ਕਮਾਉਂਦਾ ਤੂੰ, ਮਾੜੇ ਕੰਮ ਕਰਨੇ ਨਾ ਛੱਡਦਾ। ਤੁਰ ਜਾਣਾ ਦੁਨੀਆਂ ਤੋਂ, ਤੁਰ ਜਾਣਾ ਦੁਨੀਆਂ ਤੋਂ, ਸਿਰ ਤੇ ਮੌਤ ਨਗਾਰਾ ਵੱਜਦਾ। ਤੁਰ ਜਾਣਾ ਦੁਨੀਆਂ ਤੋਂ, ਸਿਰ ਤੇ ਮੌਤ ਨਗਾਰਾ ਵੱਜਦਾ। ਗੱਲ ਸੁਣ ਲੈ ਤੂੰ ਬੰਦੇ, ਜੇ ਸੁੱਖ ਤੂੰ ਹੀ ਪਾਉਣਾ, ਇਸ ਮਾਨਸ ਦੇਹੀ ਨੇ ਤੇਰੇ ਹੱਥ ਫੇਰ ਨਾ ਆਉਣਾ। ਇਸ ਮਾਨਸ ਦੇਹੀ ਨੇ ਤੇਰੇ ਹੱਥ ਕਦੇ ਨਾ ਆਉਣਾ। ਮੇਰਾ ਸਤਿਗੁਰ ਬੜਾ ਦਿਆਲੂ ਐ, ਭਗਤਾਂ ਦੇ ਪਰਦੇ ਢੱਕਦਾ। ਤੁਰ ਜਾਣਾ ਦੁਨੀਆਂ ਤੋਂ, ਸਿਰ ਤੇ ਮੌਤ ਨਗਾਰਾ ਵੱਜਦਾ। ਤੁਰ ਜਾਣਾ ਦੁਨੀਆਂ ਤੋਂ, ਸਿਰ ਤੇ ਮੌਤ ਨਗਾਰਾ ਵੱਜਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।